ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਦੀ ਵੀਡੀਓ ਇਹ ਥੋੜ੍ਹੀ ਦੂਜੇ ਜਿਹੜੇ ਆਪਣੇ ਬਲੌਗ ਹੈ ਉਹਨਾਂ ਦੇ ਨਾਲ ਤੋਂ ਕੁਛ ਹਟ ਕੇ ਹੈ ਇਹ, ਕਿਉਂਕਿ ਇਹਦੇ ਵਿੱਚੋਂ ਚਲੋ ਵੈਸੇ ਮੈਂ ਅੱਜ ਬਲੌਗ ਬਣਾਉਣ ਤਾਂ ਆਇਆ ਨਹੀਂ ਦਾ ਖੇਤ ਦੇ ਵਿੱਚ, ਸੋ ਕੁਛ ਦੇਖਿਆ ਤੇ ਇੱਕ ਦਿਮਾਗ ਵਿੱਚ ਖਿਆਲ ਆਇਆ ਫਿਰ ਵੀ ਚਲੋ ਮੈਨੂੰ ਲੱਗਿਆ ਕਿ ਨਹੀਂ, ਇਹ ਬਣਾ ਕੇ ਪਾਉਣਾ ਚਾਹੀਦਾ ਅਤੇ ਦਿਖਾਉਣਾ ਚਾਹੀਦਾ। ਇਹ ਖਾਸ ਕਰਕੇ ਚਲੋ ਸਾਰਿਆਂ ਵਾਸਤੇ ਤਾਂ ਨਹੀਂ ਹੈ, ਇਹ ਵੀਡੀਓ ਸਾਰਿਆਂ ਵਾਸਤੇ ਨਹੀਂ ਹੈ, ਅਤੇ ਇਹ ਉਹਨਾਂ ਵਾਸਤੇ ਹੈ ਜਿੱਕਣਾ ਕਈ ਕੁਛ ਵਿਅਕਤੀ ਹੁੰਦੇ ਆ ਅਤੇ ਜਿਨ੍ਹਾਂ ਦੇ ਦਿਮਾਗ ਦੇ ਵਿੱਚ ਇਸ ਤਰ੍ਹਾਂ ਦੇ ਖਿਆਲ ਆਉਂਦੇ ਆ ਕਿ ਨਹੀਂ ਜੀ, ਮਤਲਬ ਜਿਹੜੇ ਉਹ ਵਿਅਕਤੀ ਆ ਜਿਹੜੇ ਜ਼ਿੰਦਗੀ ਦੇ ਜ਼ਿਆਦਾ ਪਰੇਸ਼ਾਨ ਜਿਹੇ ਰਹਿੰਦੇ ਆ ਵੀ ਨਹੀਂ ਯਾਰ, ਸਾਤੇ ਤਾਂ ਕੁਛ ਨਹੀਂ ਹੋਣਾ ਜ਼ਿੰਦਗੀ ਦੇ ਵਿੱਚ, ਠੀਕ ਹੈ, ਇੰਨਾ ਇੰਨਾ ਟਾਈਮ ਹੋ ਗਿਆ ਕਰਦਿਆਂ ਨੂੰ, ਸੋ ਹੁਣ ਵੀ ਗਾਹਾਂ ਵੀ ਅਸੀਂ ਕਿਆ ਗਾਹਾਂ ਮਤਲਬ ਸੁਆਹ ਉਡਾਉਣੀ ਹੈ, ਠੀਕ ਹੈ, ਅਤੇ ਅੱਗੇ ਵੀ ਕੁਛ ਨਹੀਂ ਹੋਣਾ ਹੈਗਾ। ਤੇ ਸੋ ਇਹ ਵੀਡੀਓ ਉਹਨਾਂ ਵਾਸਤੇ ਆ। ਅਸੀਂ ਅੱਜ ਇੱਧਰ ਖੇਤ ਵਾਹ ਰਹੇ ਤੇ ਅਤੇ ਆਪਣੇ ਖੇਤਾਂ ਦੇ ਵਿੱਚ ਨਾ ਬਰੂ ਕਾਫੀ ਜ਼ਿਆਦਾ ਹੋਇਆ ਵਾ, ਉਹ ਵੀ ਦੂਜੇ ਕੈਮਰੇ ਨਾਲ ਦਿਖਾਉਂਦਾ ਏ। ਅਤੇ ਜਦੋਂ ਖੇਤ ਵਾਹਤਾ ਤਾਂ ਉਹ ਤੋਂ ਬਾਅਦ ਮੀਂਹ ਪੈ ਗਿਆ ਥੋੜ੍ਹਾ ਜਿਹਾ, ਅਤੇ ਮੀਂਹ ਪੈਣੇ ਕਰਕੇ ਉੱਪਰ ਸਿੱਕੜੀ ਜੰਮ ਗਈ। ਤਾਂ ਦੇਖੋ ਜੀ, ਕਹਿੰਦੇ ਵੀ ਜਿਹਨੇ ਜਿਹਦੇ 'ਚ ਉਮੀਦ ਹੈ, ਜਿਹਦੇ 'ਚ ਜ਼ੋਰ ਹੈ, ਆਹ ਮਿੱਟੀ ਦਾ ਡਲਾ ਦੇਖੋ ਉੱਪਰ ਚੱਕਿਆ ਵਾ ਏ ਅਤੇ ਉਹਨੂੰ ਚੱਕ ਕੇ ਉੱਪਰ ਨਿਕਲ ਰਿਹਾ ਹੈ। ਅਤੇ ਇੱਧਰ ਇੱਕ ਹੋਰ ਵੀ ਆ ਦੇਖੋ ਵੀ ਜਿਹੜੇ ਇਹਨੂੰ ਆਹ ਪਏ ਆਲੇ ਦੁਆਲੇ ਡਲੇ, ਠੀਕ ਆ, ਭਾਰੀਆਂ ਨੇ ਮਿੱਟੀ ਦੇ ਡਲੇ ਵੀ ਨਾ ਚੱਕ ਚੱਕ ਕੇ ਬਾਹਰ ਨਿਕਲ ਗਏ। ਲਓ ਜੀ, ਇਹ ਆਪਾਂ ਨੇ ਦੇਖਿਆ ਵੀ ਕਿਵੇਂ ਦੇਖੋ ਵੀ ਜਿਹੜਾ ਇੱਕ ਆਪਾਂ ਪੌਦਾ ਦੇਖਿਆ ਉਹਦਾ ਬਰੂ ਦਾ, ਅਤੇ ਕਿਵੇਂ ਉਹ ਧਰਤੀ ਦੀ ਉੱਪਰ ਨੂੰ ਚੱਕ ਕੇ ਜਿਹੜਾ ਉਹਦੇ ਉੱਪਰ ਖਲੇਪੜਾ ਜੰਮਿਆ ਵਾ ਤਾ ਅਤੇ ਉਹ ਬਾਹਰ ਨਿਕਲ ਗਿਆ, ਕਿਉਂਕਿ ਉਹਦਾ ਬੀਜ ਹੀ ਐਕਣਾ ਵੀ ਨਾ ਉਹਨੇ ਧੁੱਪ ਦੇਖਣੀ ਹੈ, ਨਾ ਉਹਨੇ ਸੋਕਾ ਦੇਖਣਾ ਹੈ, ਠੀਕ ਹੈ, ਨਾ ਉਹਨੇ ਪੱਕੀ ਥਾਂ ਦੇਖਣੀ ਹੈ। ਆਪਾਂ ਹੋਰ ਵੀ ਕਈ ਦੇਖਦੇ ਹਾਂ, ਕਈ ਵਾਰ ਤਾਂ ਪੱਕੀ ਸੜਕਾਂ ਪਰ ਦੇਖਦੇ ਹਾਂ ਹੈ ਨਾ ਵੀ ਕਿਵੇਂ ਦੇਖੋ ਲੁੱਕ ਪਾਈ ਵੀ ਹੁੰਦੀ ਆ ਉੱਥੇ, ਠੀਕ ਹੈ, ਕਿੰਨੇ ਲੁੱਕ ਹੁੰਦੀ ਆ। ਅਤੇ ਉਹਦੇ ਵਿੱਚ ਵੀ ਕਈ ਬੂਟੇ ਹੁੰਦੇ ਆ, ਇੱਕ ਬੂਟਾ ਜਿਹਾ ਉਹ ਨਿਕਲਦਾ ਏ, ਮੇਰੇ ਨਾਮ ਨਹੀਂ ਉਹਦਾ ਯਾਦ ਹੈਗਾ, ਤਾਂ ਉਹ ਬਈ ਪੱਕੀ ਸੜਕ ਨੂੰ ਪਾੜ ਕੇ ਵੀ ਬਾਹਰ ਨਿਕਲ ਜਾਂਦਾ। ਸੋ ਇਹ ਖਾਸ ਕਰਕੇ ਉਹਨਾਂ ਵਾਸਤੇ ਇੱਕ ਸਿ ਇੱਕ ਸਿੱਖਿਆ ਵੀ ਕਹਿ ਸਕਦੇ ਹਾਂ ਆਪਾਂ ਹੈ ਨਾ, ਵੀ ਆਪਾਂ ਨੂੰ ਇਹ ਤਾਂ ਚੀਜ਼ ਸਿੱਖਣੀ ਚਾਹੀਦੀ ਹੈ ਜਿਹੜੇ ਵਿਅਕਤੀ ਹਰ ਗੱਲ ਨੂੰ ਲੈ ਕੇ ਨੈਗੇਟਿਵ ਰਹਿੰਦੇ ਆ, ਠੀਕ ਹੈ। ਆਪਾਂ ਦੇਖਦੇ ਹਾਂ ਕਈ ਆਪਣੇ ਆਲੇ ਦੁਆਲੇ ਇੱਕ ਦੋ ਤਾਂ ਹੁੰਦੇ ਹੀ ਆ, ਠੀਕ ਹੈ, ਜੇ ਤੁਹਾਡੇ ਪਿੰਡ ਨਹੀਂ ਹੈ ਤੁਹਾਡੇ ਨਾਲ ਵਾਲੇ ਪਿੰਡ ਹੋਊਗਾ ਕੋਈ, ਠੀਕ ਹੈ, ਜਾਂ ਹੋਰ ਕਈ ਵਾਰ ਆਪਣੇ ਦੋਸਤ ਹੁੰਦੇ ਆ, ਰਿਸ਼ਤੇਦਾਰ ਹੁੰਦੇ ਆ, ਠੀਕ ਹੈ, ਇਸ ਤਰ੍ਹਾਂ ਦੇ ਹੁੰਦੇ ਆ। ਕਿਉਂਕਿ ਇੱਕ ਗੱਲ ਵੈਸੇ ਜਿੱਥੇ ਤੱਕ ਮੈਂ ਸੋਚੀ ਹੈ ਜਾਂ ਮੇਰਾ ਤਜਰਬਾ ਹੈ, ਦੇਖੋ ਵੀ ਜਿਹੜਾ ਸਾਡਾ ਸੋਚਣੇ ਦਾ ਢੰਗ ਹੈ ਕਿਸੇ ਚੀਜ਼ ਨੂੰ ਵੀ ਲੈ ਕੇ, ਤਾਂ ਉਹ ਸਾਡਾ ਜਿਹੜਾ ਜੀਵਨ ਹੈ ਨਾ, ਉਹ 'ਤੇ ਆਪਣਾ ਬਹੁਤ ਜ਼ਿਆਦਾ ਪ੍ਰਭਾਵ ਪਾਉਂਦਾ ਹੈ। ਅਤੇ ਲਓ ਚਲੋ ਵੀਡੀਓ ਲੰਬੀ ਹੋ ਜਾਣੀ ਹੈ, ਪਰ ਇਹ ਸੁਣਨੀ, ਇਹ ਗੱਲ ਸੁਣਨੀ ਬੜੀ ਜ਼ਰੂਰੀ ਹੈ, ਠੀਕ ਹੈ, ਸੁਣ ਕੇ ਜਾਓ ਸਾਰੇ। ਅਤੇ ਇੱਕ ਨੈਪੋਲੀਅਨ ਦੀ ਇੱਕ ਕਹਾਣੀ ਹੈ ਛੋਟੀ ਜਿਹੀ। ਸੋ ਇੱਕ ਵਾਰ ਕਹਿੰਦੇ ਆ ਉਹ ਜਿਹੜਾ ਨੈਪੋਲੀਅਨ ਤਾ, ਉਹ ਆਪਣੇ ਸੈਨਿਕਾਂ ਨੂੰ ਲੈ ਕੇ ਨਾ ਜਾ ਰਿਹਾ ਤਾ ਯੁੱਧ ਦੇ ਯੁੱਧ ਲੜਨੇ ਵਾਸਤੇ। ਅਤੇ ਉਸ ਟਾਈਮ ਘੋੜਿਆਂ ਪਰ ਜਾਂਦੇ ਹੁੰਦੇ ਤੇ ਚਲੋ ਹੁਣ ਤਾਂ ਮਿਸਾਈਲਾਂ ਏ ਵੀ ਯੁੱਧ ਲੜਨਾ ਇੱਥੇ ਤੇ ਬੈਠ ਕੇ ਇੱਕ ਬਟਨ ਦੱਬੋ, ਮਿਸਾਈਲ ਉੱਡ ਕੇ ਜਾ ਕੇ ਜਿੱਥੇ ਉਹਦਾ ਟਾਰਗੇਟ ਹੈਗਾ ਉੱਥੇ ਲੱਗ ਗਈ। ਪਹਿਲਾਂ ਇਸ ਤਰ੍ਹਾਂ ਦਾ ਨਹੀਂ ਹੁੰਦਾ ਤਾ। ਪਹਿਲਾਂ ਹੁੰਦਾ ਤਾ ਵੀ ਘੋੜਿਆਂ ਨਾਲ ਜਾ ਕੇ ਜਗ੍ਹਾ ਰੱਖਦੇ ਤੇ ਵੀ ਲੈ ਵੀ ਆਹ ਮੈਦਾਨ ਹੈ ਹੈ ਯੁੱਧ ਦਾ ਅਤੇ ਇੱਥੇ ਆ ਜਾ, ਅਤੇ ਉੱਥੇ ਜਾ ਕੇ ਲੜਦੇ ਤੇ। ਲਓ ਜੀ, ਜਦੋਂ ਉਹ ਨੈਪੋਲੀਅਨ ਜਾ ਰਿਹਾ ਤਾ ਆਪਣੇ ਘੋੜੇ ਲੈ ਕੇ, ਤਾਂ ਜਦੋਂ ਯੁੱਧ ਦੇ ਮੈਦਾਨ ਦੇ ਵਿੱਚ ਪਹੁੰਚੇ, ਤਾਂ ਜਦੋਂ ਘੋੜੇ 'ਤੇ ਉਤਰਨ ਲੱਗਿਆ ਤਾਂ ਉਹਦਾ ਪੈਰ ਫਸ ਗਿਆ, ਜਿਹੜੀ ਘੋੜੇ ਪਰ ਉਹ ਰੱਖਣੇ ਵਾਲੀ ਹੁੰਦੀ, ਪੈਰ ਰੱਖਣੇ ਵਾਲੀ, ਤਾਂ ਉਹ ਜੀ ਛਾਤੀ ਭਰ ਗਿਰਿਆ ਥੱਲੇ ਮੂੰਹ 'ਤੇ ਮੂੰਹ। ਤਾਂ ਉਸ ਟਾਈਮ ਜਿੱਕਣਾ ਕਿ ਹੁਣ ਅੰਧ ਵਿਸ਼ਵਾਸ ਹੈ, ਇਸ ਤਰ੍ਹਾਂ ਦੇ ਸ਼ੁਰੂ ਤੋਂ ਹੀ ਚੱਲਦੇ ਆ ਰਹੇ। ਅਤੇ ਉਹਦੇ ਜਿਹੜੇ ਸੈਨਿਕ ਕਹਿੰਦੇ ਕਹਿੰਦੇ ਵੀ ਇਹ ਤਾਂ ਬੜੀ ਬਦਸ਼ਗਨੀ ਹੋ ਗਈ, ਬੜੀ ਬਦਸ਼ਗਨੀ ਹੋ ਗਈ, ਕਹਿੰਦੇ ਬਈ ਆਪਾਂ ਅਜੇ ਲੜਾਈ ਸ਼ੁਰੂ ਵੀ ਨਹੀਂ ਹੋਈ ਅਤੇ ਆਪਣਾ ਜਿਹੜਾ ਰਾਜਾ ਇਹ ਤਾਂ ਪਹਿਲੇ ਮੂਧੇ ਮੂੰਹ ਗਿਰ ਗਿਆ, ਵੀ ਹੁਣ ਕਿੱਥੇ ਆਪਣਾ ਆਪਾਂ ਨੂੰ ਲੱਗਦਾ ਨਹੀਂ ਵੀ ਯੁੱਧ ਜਿੱਤੂਗੇ। ਤਾਂ ਜਿਹੜਾ ਨੈਪੋਲੀਅਨ ਤਾ, ਉਹਨੇ ਜੀ ਦੇਖ ਲਿਆ, ਸੈਨਿਕਾਂ ਦਾ ਮਨ ਪੜ੍ਹ ਗਿਆ, ਕਿਉਂਕਿ ਜਿਹੜਾ ਇੱਕ ਵਧੀਆ ਰਾਜਾ ਹੁੰਦਾ ਉਹ ਆਪਣੇ ਸੈਨਿਕਾਂ ਦਾ, ਆਪਣਾ ਲੋਕਾਂ ਦਾ, ਉਹਨਾਂ ਦੇ ਵਿਵਹਾਰ ਥੋੜ੍ਹਾ ਜਿਹਾ ਹੀ ਦੇਖ ਕੇ ਦੱਸ ਦਿੰਦਾ ਕਿ ਹੁਣ ਇਹਦੇ ਦਿਮਾਗ ਦੇ ਵਿੱਚ ਇਹ ਗੱਲ ਚੱਲ ਰਹੀ ਹੈ। ਤਾਂ ਉਹਨੇ ਦੇਖਿਆ ਅਤੇ ਹੁਣ ਉਹਨੇ ਉੱਠਦੀ ਸਾਰ ਕਿਹਾ, ਕਹਿੰਦਾ ਦੇਖੋ ਜੀ, ਕਹਿੰਦਾ ਵੀ ਯੁੱਧ ਦੀ ਜਿਹੜੀ ਭੂਮੀ ਹੈ, ਧਰਤੀ ਹੈ ਯੁੱਧ ਦੀ, ਕਹਿੰਦਾ ਇਹਨੇ ਸਾਨੂੰ ਆਉਂਦੀ ਨਹੀਂ ਆਪਣੇ ਗਲ ਦੇ ਨਾਲ ਲਾ ਲਿਆ, ਸਾਨੂੰ ਇਹਨੇ ਆਉਂਦੀ ਨਹੀਂ ਆਪਣੇ ਗਲ ਦੇ ਨਾਲ ਲਾ ਗਿਆ ਲਾ ਲਿਆ, ਇਹਦੇ ਨਾਲ ਤੇ ਤਾਂ ਹੁਣ ਵੀ ਜਿਹੜੀ ਚੰਗਾ ਸ਼ਗਨ ਹੈ ਕੋਈ ਹੋ ਹੀ ਨਹੀਂ ਸਕਦਾ, ਇਸ ਵਾਰ ਜਿੱਤ ਆਪਣੀ ਪੱਕੀ ਹੈ। ਅਤੇ ਚਲੋ ਜਿਹੜਾ ਸੈਨਿਕਾਂ ਦੇ ਵਿੱਚ ਉਹ ਇੱਕ ਨੈਗੇਟਿਵਿਟੀ ਪੈਦਾ ਹੋਈ ਸੀ, ਠੀਕ ਹੈ, ਉਹਨੇ ਆਪਣੀ ਗੱਲ ਨਾਲ ਵੀ ਗੱਲ ਨੂੰ ਕਿਵੇਂ ਸੋਚਣਾ ਹੈ, ਠੀਕ ਹੈ, ਨੈਪੋਲੀਅਨ ਨੇ ਕਿਵੇਂ ਸੋਚਿਆ ਕਿ ਫਿਰ ਉਹਨੂੰ ਗੱਲ ਨੂੰ ਕਿਵੇਂ ਆਪਣੇ ਸੈਨਿਕਾਂ ਸਾਹਮਣੇ ਪੇਸ਼ ਕਰਿਆ। ਹੁਣ ਜੇ ਕੋਈ ਇਸ ਤਰ੍ਹਾਂ ਦਾ ਹੀ ਕੋਈ ਨੈਗੇਟਿਵ ਸੋਚਣ ਵਾਲਾ, ਜਿਹੜਾ ਜ਼ਿਆਦਾ ਮਤਲਬ ਬੰਦੇ ਨੈਗੇਟਿਵ ਸੋਚਦੇ ਆ, ਇੱਕ ਨੇ ਕਹਿ ਤੀ ਦੂਏ ਨੇ ਮੰਨ ਲਿਆ ਨਾ ਯਾਰ ਨੈਗੇਟਿਵ ਨੇ ਬੋਲ ਤਾਂ ਲੈ ਵੀ ਹੁਣ ਸ਼ਾਇਦ ਇਸ ਤਰ੍ਹਾਂ ਦਾ ਹੀ ਹੋਊਗਾ। ਤਾਂ ਮੰਨ ਲਓ ਆਪਣੇ ਵਰਗਾ ਚਲੋ ਹੁੰਦਾ, ਗਿਰ ਜਾਂਦਾ ਘੋੜੇ 'ਤੇ, ਅਤੇ ਆਪਣੇ ਵਰਗਿਆਂ ਦਾ ਕਹਿਣਾ ਤਾਂ ਜਾਂ ਸੈਨਿਕਾਂ ਨੇ ਕਹਿਣਾ ਤਾਂ ਬਈ ਲੱਗਦਾ ਵੀ ਯੁੱਧ ਹਾਰੂੰਗੇ, ਵੀ ਪਹਿਲਾਂ ਹੀ ਅਪਸ਼ਗਨ ਹੋ ਗਈ। ਅਤੇ ਆਪਣੇ ਬਲ ਕਹਿੰਦਾ ਪਹਿਲਾਂ ਚਾਰ ਗਾਲਾਂ ਸੈਨਿਕਾਂ ਨੂੰ ਕੱਢਣੀ ਅਤੇ ਕਿ ਇਹਨਾਂ ਸਾਲੇ ਘੋੜੇ ਦੇ ਥੱਲੇ ਤੁਸੀਂ ਉਤਰੇ ਨਹੀਂ ਹੈਗੇ, ਉੱਪਰ ਬੈਠ ਕੇ ਹੀ ਲੱਗ ਗਏ ਕਰਨ, ਅਤੇ ਵੀ ਯੁੱਧ ਹਾਰ ਜੂਗੇ ਜੀ ਅਸੀਂ, ਹੈਂ, ਵੀ ਤੁਹਾਡੇ ਲੜਨੇ ਦੀ ਮੈਨੂੰ ਲੱਗਦਾ ਨਹੀਂ ਵੀ ਨੀਤ ਨੂਤ ਹੈਗੀ ਆ, ਤੁਸੀਂ ਹਰਵਾਉਂਗੇ ਮੈਨੂੰ, ਠੀਕ ਹੈ। ਚਾਰ ਗਾਲਾਂ ਕੱਢਦਾ ਉਹਨਾਂ ਨੂੰ, ਸੋ ਯੁੱਧ ਹਾਰ ਕੇ ਆਉਂਦੇ ਅਸੀਂ, ਠੀਕ ਹੈ। ਸੋ ਇਸ ਤਰ੍ਹਾਂ ਤੇ ਵੀ ਅਸੀਂ ਸੋਚਦੇ ਕਿਵੇਂ ਹਾਂ, ਠੀਕ ਹੈ। ਹਰ ਚੀਜ਼ ਨੂੰ ਲੈ ਕੇ ਸਾਡਾ ਇੱਕ ਸੋਚਣੇ ਦਾ ਨਜ਼ਰੀਆ ਕਿਆ ਹੈ, ਹਰ ਚੀਜ਼ ਨੂੰ ਲੈ ਕੇ ਸਾਡਾ ਉਹ ਚੀਜ਼ ਨੂੰ ਦੇਖਣੇ ਦਾ ਨਜ਼ਰੀਆ ਕਿਆ ਹੈ। ਸੋ ਇਹ ਸਾਡੀ ਜ਼ਿੰਦਗੀ ਦੇ ਵਿੱਚ ਬੜਾ ਮਹੱਤਵ ਰੱਖਦਾ ਹੈ। ਸੋ ਜਿਹੀਆਂ ਅਜਿਹੀਆਂ ਜਿਹੀਆਂ ਗੱਲਾਂ ਜਿਹੜੀਆਂ ਸਾਨੂੰ ਉਹਨਾਂ ਤੋਂ ਸਿੱਖਣਾ ਚਾਹੀਦਾ ਕਿ ਕੁਛ ਔਖਾ ਨਹੀਂ ਹੁੰਦਾ ਹੈਗਾ, ਕੁਛ ਵੀ ਮ ਮਤਲਬ ਮੇਰੇ ਅਨੁਸਾਰ ਤਾਂ ਲੱਗ ਰਿਹਾ ਮੈਨੂੰ ਵੀ ਕੋਈ ਵੀ ਨਾ ਕੰਮ ਹੈ ਨਾ ਕੁਛ ਹੋਰ ਹੈ, ਕੁਛ ਵੀ ਔਖਾ ਨਹੀਂ ਹੈ, ਸਾਡੇ ਸੋਚਣ 'ਤੇ ਨਿਰਭਰ ਹੈ। ਜੇ ਅਸੀਂ ਕਹਿ ਤਾ ਕਿ ਇਹ ਕੰਮ ਸੌਖਾ ਹੈ ਤਾਂ ਉਹ ਮਿੱਤਰੋ ਸੌਖਾ ਹੋ ਜਾਣਾ, ਜੇ ਅਸੀਂ ਕਹਿ ਤਾ ਵੀ ਇਹ ਬੜਾ ਔਖਾ ਹੈ ਤਾਂ ਉਹ ਕੰਮ ਉਸ ਤਰ੍ਹਾਂ ਦਾ ਹੀ ਔਖਾ ਹੀ ਹੋ ਜਾਣਾ, ਠੀਕ ਹੈ ਜੀ। ਸੋ ਚਲੋ ਜੇ ਕ ਜੇ ਵਧੀਆ ਲੱਗੀ ਇਹ, ਮੈਨੂੰ ਲੱਗਿਆ ਵੀ ਚਲੋ ਤੁਹਾਡੇ ਨਾਲ ਇਸ ਤਰ੍ਹਾਂ ਦੀ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਹੋ ਸਕਦਾ ਕਿ ਤੁਹਾਡੇ ਸਰਕਲ ਦੇ ਵਿੱਚ ਕੁਛ ਇਸ ਤਰ੍ਹਾਂ ਦੇ ਬੰਦੇ ਹੋਵਾਂ, ਵਿਅਕਤੀ ਹੋਵਾਂ ਕਿ ਜਿਨ੍ਹਾਂ ਮਤਲਬ ਜਿਹੜੇ ਹਰ ਟਾਈਮ ਨੈਗੇਟਿਵ ਸੋਚਦੇ ਰਹਿੰਦੇ ਆ, ਠੀਕ ਹੈ, ਜਾਂ ਥੋੜ੍ਹੀ ਬਹੁਤੀ ਨੈਗੇਟਿਵ ਨੈਗੇਟਿਵਿਟੀ ਉਹਨਾਂ ਦੇ ਦਿਮਾਗ 'ਚ ਹੈਗੀ ਹੈ, ਤਾਂ ਮੈਂ ਚਲੋ ਪੋਜ਼ੀਟਿਵਿਟੀ ਪੋਜ਼ੀਟਿਵ ਵਾਸਤੇ ਕੋਈ ਵੀਡੀਓ ਬਣਾਉਣੀ ਚਾਹੀਦੀ ਹੈ, ਸੋ ਤਾਂ ਕਰਕੇ ਬਣਾ ਕੇ ਪਾ ਰਹੇ। ਅਤੇ ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਗੱਲਬਾਤ ਦੇ ਨਾਲ ਕਿਸੇ ਹੋਰ ਵੀਡੀਓ। ਜਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।